ਦਰਸ਼ਕ ਵੀਰੋ, ਤੁਹਾਡੇ ਅਸੀਂ ਪਿਛਲੇ ਦਿਨਾਂ 'ਚ ਇੱਕ ਜਿਹੜੀ ਫਿਰੋਜ਼ਪੁਰ ਆਰਿਫ਼-ਕੇ ਬੰਡਾਲਾ ਰੋਡ, ਕੋਟਬੁੱਢਾ ਰੋਡ ਦੀ ਅਸੀਂ ਕਵਰੇਜ ਕੀਤੀ ਸੀ ਕਿ ਇਸ ਜੋ ਰੋਡ ਸੀ, ਇਹ ਜਿਹੜਾ ਹੈਗਾ ਵੱਡਾ ਰੋਡ ਹੈਗਾ, ਵਿਅਸਤ ਰੋਡ ਹੈਗਾ, ਇਸ ਰੋਡ ਦੇ ਤੁਹਾਨੂੰ ਹਾਲਾਤ ਵਿਖਾਏ ਸੀ ਕਿ ਇਹ ਰੋਡ ਦਾ ਜਿਹੜਾ ਬਹੁਤ ਬੁਰਾ ਹਾਲ ਹੈਗਾ ਔਰ ਖਾਸ ਤੌਰ ਤੇ ਜਿਹੜਾ ਆਰਿਫ਼-ਕੇ ਤੋਂ ਅੱਗੇ ਆਪਾਂ ਬੰਡਾਲਾ ਕੋਟ ਬੁੱਢਾ ਜਿਹੜਾ ਰੋਡ ਹੈਗਾ, ਉਸ ਦੇ ਹਾਲਾਤ ਜੋ ਹੈਗੇ ਆ, ਉਹ ਤਸਵੀਰਾਂ ਜ਼ਰੂਰ ਬਿਆਨ ਕਰਦੀਆਂ ਹੈਗੀਆਂ। ਤੇ ਵੱਡੇ ਜਿਹੜਾ ਮੁਸ਼ਕਲ ਦੇ ਵਿੱਚ ਹੈਗੇ ਸੀ ਜਿਹੜੇ ਰਾਹਗੀਰ ਸੀ, ਕਿਉਂਕਿ ਖੱਡੇ ਇਹ ਸੜਕ ਦੇ ਉੱਤੇ ਬਹੁਤ ਜ਼ਿਆਦਾ ਸਨ। ਉਸ ਸੜਕ ਦੀ ਜਿਹੜੀ ਅਸੀਂ ਕਵਰੇਜ ਕਰਨ ਤੋਂ ਬਾਅਦ ਅੱਜ ਅਸੀਂ ਕੋਟ ਬੁੱਢਾ ਰੋਡ ਤੇ ਪਹੁੰਚੇ ਹੋਏ ਹਾਂ। ਇਸ ਟਾਈਮ ਅਸੀਂ ਹਮਚੱਕ ਦੇ ਨਜ਼ਦੀਕ ਹੈਗੇ ਆ, ਤੁਹਾਨੂੰ ਅਸੀਂ ਖਬਰਾਂ ਦੇ ਰਹੇ ਹੈਗੇ, ਤਸਵੀਰਾਂ ਵਿਖਾ ਰਹੇ ਹੈਗੇ ਆ। ਲੇਕਿਨ ਇੱਥੇ ਜਦੋਂ ਅਸੀਂ ਉਹ ਖਬਰ ਨਸ਼ਰ ਕੀਤੀ ਤੇ ਉਸ ਖਬਰ ਨਸ਼ਰ ਕਰਨ ਤੋਂ ਬਾਅਦ ਸਾਨੂੰ ਇਹ ਸੀ ਕਿ ਸੜਕ ਸ਼ਾਇਦ ਪ੍ਰਸ਼ਾਸਨ ਜ਼ਰੂਰ ਧਿਆਨ ਦੇਵੇਗਾ, ਜਿਹੜੀ ਇਹ ਸੜਕ ਨਵੀਂ ਬਣੂਗੀ, ਇੱਕ ਸਿਰੇ ਤੋਂ ਬਣੂਗੀ, ਕਿਉਂਕਿ ਸੜਕ ਦੇ ਜਿਹੜੇ ਹਾਲਾਤ ਸੀਗੇ ਬਹੁਤ ਬੁਰੇ ਹੈਗੇ, ਕਿਉਂਕਿ ਹੜ੍ਹਾਂ ਦੇ ਨਾਲ ਇਹ ਸੜਕ ਦੀ ਜਿਹੜੀ ਬਹੁਤ ਦੁਰਦਸ਼ਾ ਹੋਈ ਸੀਗੀ, ਪਾਣੀ ਬਹੁਤ, ਹੜ੍ਹਾਂ ਨੇ ਬਹੁਤ ਨੁਕਸਾਨ ਕੀਤਾ ਸੀਗਾ। ਲੇਕਿਨ ਜਿਹੜਾ ਹੁਣ ਜਿਹੜਾ ਇਹਦੇ ਹਾਲਾਤ ਹੈਗੇ, ਜਦੋਂ ਅਸੀਂ ਅੱਜ ਪਹੁੰਚੇ ਹੈਗੇ ਕਵਰੇਜ ਕਰਨ ਵਾਸਤੇ, ਤੇ ਇਸ ਜਿਹੜਾ ਰੋਡ ਦੇ ਉੱਤੇ, ਸੜਕ ਦੇ ਉੱਤੇ ਸਿਰਫ ਪੈਚ ਵਰਕ ਹੀ ਹੋ ਰਿਹਾ ਹੈਗਾ। ਤਸਵੀਰਾਂ ਤੁਹਾਨੂੰ ਅਸੀਂ ਉਹ ਵੀ ਵਿਖਾ ਰਹੇ ਹੈਗੇ ਕਿ ਪੈਚ ਵਰਕ ਦੇ ਨਾਲ ਇਸ ਰੋਡ ਦਾ ਕੰਮ ਸਰ ਸਕਦਾ ਸੀਗਾ, ਕਿਉਂਕਿ ਇਸ ਰੋਡ ਦੇ ਹਾਲਾਤ ਬਹੁਤ ਬੁਰੇ ਸੀਗੇ ਅੱਗੇ, ਕਿਉਂਕਿ ਸਤਲੁਜ ਜਿਹੜੇ ਦਰਿਆ ਦਾ ਪਾਣੀ ਹੜ੍ਹਾਂ ਦੇ ਨਾਲ ਜਿਹੜਾ ਇਸ ਰੋਡ ਤੋਂ ਵਗਿਆ ਸੀਗਾ, ਕਿਉਂਕਿ ਇਹ ਰੋਡ ਜਦੋਂ ਬਣਿਆ ਸੀਗਾ ਉਦੋਂ ਨਵਾਂ ਬਣਿਆ ਸੀਗਾ। ਇਸ ਰੋਡ ਦੇ ਜਦੋਂ ਨਵਾਂ ਬਣ ਕਰਕੇ ਤੇ ਉਦੋਂ ਵੀ ਜਿਹੜਾ ਚੰਗੀ ਤਰ੍ਹਾਂ ਰੋਡ ਨਹੀਂ ਸੀ ਬਣਾਇਆ ਗਿਆ, ਜਲਦੀ ਦੇ ਵਿੱਚ ਜਿਹੜਾ ਇਹਦਾ ਕੰਮ ਚੰਗੀ ਤਰ੍ਹਾਂ ਵਧੀਆ ਨਹੀਂ ਕੀਤਾ ਗਿਆ ਸੀ। ਉਸ ਤੋਂ ਹੀ ਲੈ ਕੇ ਲਗਾਤਾਰ ਇਸ ਰੋਡ ਦੇ ਹਾਲਾਤ ਬਹੁਤ ਮਾੜੇ ਸੀਗੇ। ਲੇਕਿਨ ਹੁਣ ਵੱਡਾ ਸਵਾਲ ਇਹ ਹੈਗਾ ਕਿ ਪੈਚ ਵਰਕ ਕਰਕੇ ਕੀ ਇੱਕ ਤਰ੍ਹਾਂ ਦੇ ਨਾਲ ਜਿਹੜਾ ਪੈਸੇ ਦੀ ਬਰਬਾਦੀ ਕੀਤੀ ਜਾ ਰਹੀ ਹੈ, ਕਿ ਪੈਚ ਵਰਕ ਦੇ ਨਾਲ ਇਸ ਰੋਡ ਦਾ ਕੰਮ ਸਰ ਸਕਦਾ ਹੈਗਾ ਜਾਂ ਰਾਹਗੀਰਾਂ ਨੂੰ ਕੋਈ ਐਕਸੀਡੈਂਟ ਹੋਣ ਤੋਂ ਜਾਂ ਉਹਨਾਂ ਨੂੰ ਕਿ ਜਿਹੜੇ ਉਹਨਾਂ ਦੇ ਸਫ਼ਰ ਦੇ ਵਿੱਚ ਕੋਈ ਸਾਲਾ ਹੋ ਸਕਦਾ। ਲੇਕਿਨ ਇਹ ਵੱਡਾ ਸਵਾਲ ਹੈਗਾ ਕਿ ਪੈਚ ਵਰਕ ਮੇਰੇ ਖਿਆਲ 'ਚ ਤਾਂ ਨਹੀਂ ਹੋਣਾ ਚਾਹੀਦਾ ਸੀਗਾ। ਤੁਹਾਡੇ ਸਾਹਮਣੇ ਸਵਾਲ ਜ਼ਰੂਰ ਹੈਗਾ ਕਿ ਪੈਚ ਵਰਕ ਹੋਣਾ ਚਾਹੀਦਾ ਸੀ ਕਿ ਨਹੀਂ ਹੋਣਾ ਚਾਹੀਦਾ ਸੀਗਾ। ਬਾਕੀ ਇਹ ਤੁਸੀਂ ਆਪ ਸਮਝਦਾਰ ਹੋ ਕਿ ਕਿਉਂਕਿ ਸੜਕ ਬਹੁਤ ਖਰਾਬ ਹੈਗੀ, ਜਿਹੜੇ ਰੋਜ਼ਾਨਾ ਇਸ ਸੜਕ ਤੋਂ ਜਿਹੜੇ ਸਫ਼ਰ ਕਰਦੇ ਹੈਗੇ ਆ, ਆਪਣੀਆਂ ਵੱਡੇ ਪੱਧਰ 'ਤੇ ਆਵਾਜਾਈ ਹੈਗੀ ਹੈ, ਕਿਉਂਕਿ ਇਹ ਬੜਾ ਵਿਅਸਤ ਰੋਡ ਹੈਗਾ ਹੈ। ਅੱਗੇ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ, ਇਹ ਰੋਡ ਜਿਹੜੀਆਂ ਸਰਕਾਰੀ ਬੱਸਾਂ, ਪ੍ਰਾਈਵੇਟ ਬੱਸਾਂ ਵੀ ਜਿਹੜੇ ਰੂਟ ਹੈਗੇ ਆ, ਰਾਹਗੀਰ ਵੱਡੇ ਪੱਧਰ ਤੇ ਜਿਹੜਾ, ਕਿਉਂਕਿ ਮਾਝੇ ਨੂੰ ਇਹ ਜਿਹੜਾ ਰੋਡ ਜੋੜਦਾ ਹੈਗਾ, ਵੱਡੇ ਪੱਧਰ ਤੇ ਆਵਾਜਾਈ ਦੇ ਸਾਧਨ ਇੱਥੋਂ ਜਿਹੜਾ ਬਠਿੰਡੇ ਤੋਂ, ਫਾਜ਼ਿਲਕਾ ਤੋਂ, ਇਸ ਰੋਡ ਤੋਂ ਜਿਹੜੇ ਸਾਧਨ ਜਿਹੜੇ ਗੁਜ਼ਰਦੇ ਹੈਗੇ ਆ, ਵੱਡੇ ਪੱਧਰ ਤੇ ਜਿਹੜਾ ਇਸ ਰੋਡ ਤੋਂ, ਸੜਕ ਤੋਂ ਜਿਹੜੇ ਮੁਲਾਜ਼ਮ ਵੀ ਅੱਗੇ ਜਾਂਦੇ ਆ ਮਾਝੇ ਦੇ ਵਿੱਚ, ਤਰਨਤਾਰਨ ਜ਼ਿਲ੍ਹੇ ਦੇ ਵਿੱਚ, ਔਰ ਇੱਥੇ ਗੱਲ ਕਰਦੇ ਪੱਟੀ ਦੇ ਵਿੱਚ ਕੋਟ ਬੁੱਢੇ ਦੇ ਕੋਲੇ ਫਾਜ਼ਿਲਕੇ ਸਾਈਡ ਤੋਂ ਕਿ ਜਿਹੜਾ ਇੱਥੇ ਟੀਚਰ ਮੁਲਾਜ਼ਮ ਵਗੈਰਾ ਵੀ ਆਉਂਦੇ ਆ, ਕਰੀਬ ਕਰੀਬ 20-25 ਗੱਡੀਆਂ ਜਿਹੜੀਆਂ ਇੱਥੇ ਮੁਲਾਜ਼ਮਾਂ ਦੀਆਂ ਆਉਂਦੀਆਂ, ਭਰ ਕੇ ਸਵੇਰੇ ਸ਼ਾਮ ਜਾਂਦੀਆਂ ਹੈਗੀਆਂ। ਲੇਕਿਨ ਸਵਾਲ ਉੱਥੇ ਖੜਾ ਹੈਗਾ ਕਿ ਸਰਕਾਰ ਨੇ ਇਹ ਕਹਿ ਸਕਦੇ ਹਾਂ ਆਪਾਂ, ਪ੍ਰਸ਼ਾਸਨ ਨੇ ਕਹਿ ਸਕਦੇ ਹਾਂ ਜਾਂ ਜਿਹੜਾ PW ਮਹਿਕਮੇ ਨੇ ਕਹਿ ਸਕਦੇ ਹਾਂ ਵੀ ਪੱਲਾ ਝਾੜਿਆ ਸਿਰਫ ਹੈਗਾ, ਜਿਹੜਾ ਪੈਚ ਵਰਕ ਕਰਕੇ ਸਾਰਿਆ ਜਾ ਰਿਹਾ। ਬਜਟ ਦੀ ਬੇਫਜ਼ੂਲੀ ਸਮਝ ਸਕਦੇ ਹੈਗੇ ਆ। ਆਉਣ ਵਾਲਾ ਸਮਾਂ ਦੱਸੂ ਕਿ ਜਿਹੜੇ ਪੈਚ ਵਰਕ ਕੀਤਾ ਹੋਇਆ ਇਹ ਕੰਮ ਆਉਂਦਾ ਕਿ ਨਹੀਂ ਆਉਂਦਾ ਹੈਗਾ, ਕਿੰਨਾ ਚਿਰ ਕੱਢਦਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਇਹ ਵੀ ਨਾਲ ਬੇਨਤੀ ਕਰਾਂਗੇ ਕਿ ਜਿਹੜੇ ਸਾਡੇ ਵੇਖਣ ਵਾਲੇ ਹੈਗੇ ਆ ਕਿ ਇਸ ਜਿਹੜਾ ਰੋਡ ਦਾ, ਜਿਹੜਾ ਸੜਕ ਦਾ ਕੰਮ ਨਵੇਂ ਸਿਰੇ ਤੋਂ ਸ਼ੁਰੂ ਹੋਣਾ ਚਾਹੀਦਾ ਹੈਗਾ, ਪੈਚ ਵਰਕ ਨਹੀਂ ਹੋਣਾ ਚਾਹੀਦਾ। ਜਿਹੜਾ ਪਿੱਛੇ ਵੀ ਰੋਡ ਹੈਗਾ ਉਹ ਵੀ ਜਲਦ ਤੋਂ ਜਲਦ ਬਣਨਾ ਚਾਹੀਦਾ। ਜਿਹੜਾ ਫਿਰੋਜ਼ਪੁਰ ਆਰਿਫ਼-ਕੇ ਰੋਡ ਹੈ, ਉਸ ਤੋਂ ਅੱਗੇ ਆਰਿਫ਼-ਕੇ ਦਾ ਜਿਹੜਾ ਬੰਡਾਲਾ ਕੋਟਬੁੱਢਾ ਰੋਡ ਹੈਗਾ, ਉਹਦਾ ਨਵੇਂ ਸਿਰੇ ਤੋਂ ਕੰਮ ਸ਼ੁਰੂ ਹੋਣਾ ਚਾਹੀਦਾ। ਪੈਚ ਵਰਕ ਦੇ ਨਾਲ ਇਹ ਕੰਮ ਹੋਣਾ ਨਹੀਂ ਗਾ, ਕਿਉਂਕਿ ਸਿਰਫ ਇੱਕ ਬੇਫਜ਼ੂਲੀ ਹੈਗੀ ਪੈਸੇ ਦੀ। ਔਰ ਇਹ ਤੁਹਾਡੇ ਸਾਹਮਣੇ ਸਵਾਲ ਹੈਗਾ, ਜਿਹੜੇ ਰਾਹਗੀਰ ਹੈਗੇ, ਜਿਹੜੇ ਇਲਾਕਾ ਨਿਵਾਸੀ ਹੈਗੇ, ਇਹ ਜਿਹੜੀ ਆਵਾਜ਼ ਕਦੋਂ ਬੁਲੰਦ ਕਰਦੇ ਹੈਗੇ, ਵੱਡਾ ਸਵਾਲ ਤੁਹਾਡੇ ਸਾਹਮਣੇ ਹੈਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।